तेरे ही भरोसे हैं हम, तेरे ही सहारे। दुविधा की घड़ी में ये मन तुझको ही पुकारे। तेरे ही बल से है बल हमारा, तू ही करेगा मंगल हमारा। मंत्रों से बढ़ के तेरा नाम। जय श्री राम, जय श्री राम, जय श्री राम, राजा राम। जय श्री राम, जय श्री राम, जय श्री राम, राजा राम। जय श्री राम, जय श्री राम, जय श्री राम, राजा राम। जय श्री राम, जय श्री राम, जय श्री राम, जय श्री राम। थरथराए धरा जो धनुष लेके आता है तू, जो असंभव को संभव करे वो विधाता है तू। सूर्यवंशी जन्म से और राजा धर्म से, जो लड़े सारे दम से, वो तेज तुझ में भरा। वज्र छाती पे रोके, वो समुद्रों को सोखे, जो रहे तेरा होके, होके रहे जो तेरा। तेरे ही बल से है बल हमारा।
विश्वास तुझ पे अविचल हमारा, तुझसे भी बढ़ के तेरा नाम। जय श्री राम, जय श्री राम, जय श्री राम, राजा राम। जय श्री राम, जय श्री राम, जय श्री राम, राजा राम। जय श्री राम, जय श्री राम, जय श्री राम, राजा राम।
ਸਭ ਤੋਂ ਪਹਿਲਾਂ ਤੇ ਅੱਜ ਸਮੂਹ ਦੇਸ਼ ਵਾਸੀਆਂ ਨੂੰ ਔਰ ਗੁਰਦਾਸਪੁਰ ਨਿਵਾਸੀਆਂ ਨੂੰ ਸ਼੍ਰੀ ਸਨਾਤਨ ਜਾਗਰਣ ਮੰਚ ਵੱਲੋਂ ਸ਼੍ਰੀ ਹਨੂੰਮਾਨ ਜਨਮ ਉਤਸਵ ਦੀਆਂ ਬਹੁਤ ਬਹੁਤ ਮੁਬਾਰਕਾਂ। ਔਰ ਅੱਜ ਜਿਹੜਾ ਇਹ ਸ਼੍ਰੀ ਸਨਾਤਨ ਜਾਗਰਣ ਮੰਚ ਵੱਲੋਂ ਇੱਕ ਭਜਨ ਸੰਧਿਆ ਰੱਖੀ ਗਈ ਆ, ਉਹਦੇ ਹੀ ਸਬੰਧ ਦੇ ਵਿੱਚ ਅੱਜ ਕੱਦਾਂ ਵਾਲੀ ਮੰਡੀ ਦੇ ਵਿੱਚ ਇੱਕ ਭਵਯ ਪ੍ਰੋਗਰਾਮ ਹੋਣ ਜਾ ਰਿਹਾ ਵਾ, ਜਿਹਦੇ ਵਿੱਚ ਜਿੰਨੀ ਵੀ ਸੰਗਤ ਆਈ ਆ, ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰ ਰਹੇ ਆ। ਚਾਹੇ ਉਹ ਰਾਜਨੀਤਿਕ ਪਾਰਟੀਆਂ, ਚਾਹੇ ਉਹ ਸਮਾਜਿਕ, ਚਾਹੇ ਧਾਰਮਿਕ, ਸਾਰਿਆਂ ਦੇ ਸਹਿਯੋਗ ਦੇ ਨਾਲ ਹੀ ਅੱਜ ਦਾ ਜਿਹੜਾ ਪ੍ਰੋਗਰਾਮ ਆ, ਉਹ ਸੰਪੰਨ ਹੋ ਰਿਹਾ ਹੈ। ਅੱਜ ਦੇ ਪ੍ਰੋਗਰਾਮ ਦੇ ਵਿੱਚ ਜਲੰਧਰ ਤੋਂ ਸੋਨੇ ਚਾਂਦੀ ਦਾ ਦਰਬਾਰ ਔਰ ਸੁਮਿਤ ਸ਼ਰਮਾ ਜੀ ਸਿੰਗਰ ਨੇ, ਔਰ ਨਾਲ ਦੀ ਨਾਲ ਹੀ ਸਮੂਹ ਸ਼ਹਿਰ ਨਿਵਾਸੀਆਂ ਨੂੰ ਵਿਸ਼ੇਸ਼ ਤੌਰ ਤੇ ਆਪਣਾ ਆਸ਼ੀਰਵਾਦ ਦੇਣ ਵਾਸਤੇ ਪੰਡੋਰੀ ਵਾਲੇ ਮਹਾਰਾਜ ਪਧਾਰ ਰਹੇ ਨੇ। ਔਰ ਸਮੂਹ ਸੰਗਤ ਦੇ ਅੱਗੇ ਬੇਨਤੀ ਆ ਵੀ ਆਣ ਕੇ ਉਹਨਾਂ ਦਾ ਆਸ਼ੀਰਵਾਦ ਪ੍ਰਾਪਤ ਕਰੋ।
ਸਨਾਤਨ ਜਾਗਰਣ ਮੰਚ ਵੱਲੋਂ ਤਰ੍ਹਾਂ ਤਰ੍ਹਾਂ ਦੇ ਉਪਰਾਲੇ ਕਰਦੇ ਆ, ਤੇ ਕਿਸ ਤਰ੍ਹਾਂ ਦਾ ਉਪਰਾਲਾ ਰਹੇਗਾ ਅੱਗੇ ਆਉਣ ਵਾਲੇ ਦਿਨਾਂ 'ਚ?
ਦੇਖੋ, ਜਿਹੜੇ ਸ੍ਰੀ ਸਨਾਤਨ ਜਾਗਰਣ ਮੰਚ ਨੇ ਧਾਰਮਿਕ ਪ੍ਰੋਗਰਾਮਾਂ ਦੀ ਜ਼ਿੰਮੇਵਾਰੀ ਚੁੱਕੀ ਆ, ਉਹ ਸਾਡੀ ਸਨਾਤਨ ਜਾਗਰਣ ਮੰਚ ਦੀ ਟੀਮ ਜਿਹੜੀ ਆ, ਉਹਨਾਂ ਦੀ ਸਿਹਤ ਤੰਦਰੁਸਤ ਰਵੇ।
ਦੇਖੋ ਜੀ, ਅੱਜ ਹਨੂੰਮਾਨ ਜਨਮ ਉਤਸਵ ਤੇ ਸਨਾਤਨ ਜਾਗਰਣ ਮੰਚ ਵੱਲੋਂ ਜਿਹੜਾ ਇਹ ਉਪਰਾਲਾ ਕੀਤਾ ਹੈ, ਮੈਂ ਕਹਾਂਗਾ ਬੜਾ ਸ਼ਲਾਘਾਯੋਗ ਹੈਗਾ ਵਾ। ਅੱਗੇ ਵੀ ਗੁਰਦਾਸਪੁਰ ਦੇ ਵਿੱਚ ਲਗਾਤਾਰ ਧਾਰਮਿਕ ਪ੍ਰੋਗਰਾਮ ਕਾਫੀ ਜ਼ਿਆਦਾ ਹੋ ਰਹੇ ਆ। ਪਰਮਾਤਮਾ ਦੀ, ਭਗਵਾਨ ਰਾਮ ਜੀ ਦੀ, ਹਨੂੰਮਾਨ ਜੀ ਦੀ ਬਹੁਤ ਅਪਾਰ ਕਿਰਪਾ ਗੁਰਦਾਸਪੁਰ ਤੇ, ਜਿਸ ਕਰਕੇ ਜਿਹੜੀ ਆ ਗੁਰਦਾਸਪੁਰ ਦੇ ਵਿੱਚ ਲਗਾਤਾਰ ਧਾਰਮਿਕ ਪ੍ਰੋਗਰਾਮ ਹੋ ਰਹੇ ਆ। ਅੱਜ ਹਨੂੰਮਾਨ ਜਨਮ ਉਤਸਵ ਤੇ ਜਿਹੜਾ ਇਹ ਸਨਾਤਨ ਜਾਗਰਣ ਮੰਚ ਵੱਲੋਂ ਜਿਹੜਾ ਪ੍ਰੋਗਰਾਮ ਕਰਾ ਰਿਹਾ ਵਾ, ਇਹ ਜਿਹੜਾ ਜਲੰਧਰ ਤੋਂ ਜਿਹੜੀ ਪਾਰਟੀ ਆਈ ਹੈ, ਬਹੁਤ ਹੀ ਮਤਲਬ ਕਿ ਵਧੀਆ ਗੁਣਗਾਨ ਕਰਦੇ ਪ੍ਰਭੂ ਜੀ ਦਾ। ਤੇ ਅੱਜ ਜਿਹੜੇ ਜਨਮ ਉਤਸਵ ਤੇ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਭਗਵਾਨ ਹਨੂੰਮਾਨ ਜੀ ਦੇ ਜਨਮ ਦਿਨ ਦੇ ਦਿਹਾੜੇ ਤੇ ਬਹੁਤ ਬਹੁਤ ਮੁਬਾਰਕਾਂ ਦਿੰਦਾ ਤੇ ਪਰਮਾਤਮਾ ਅੱਗੇ ਅਰਦਾਸ ਕਰਦਾ ਵਾਂ ਕਿ ਪਰਮਾਤਮਾ ਇਸੇ ਤਰ੍ਹਾਂ ਹੀ ਸ਼ਹਿਰ ਵਾਸੀਆਂ ਤੇ ਕਿਰਪਾ ਬਣਾਏ ਰੱਖੇ, ਤਾਂ ਜੋ ਉਹ ਧਾਰਮਿਕ ਪ੍ਰੋਗਰਾਮ ਜਿਸ ਤਰ੍ਹਾਂ ਅੱਜ ਪ੍ਰੋਗਰਾਮ ਇਸ ਤਰ੍ਹਾਂ ਹੋ ਰਿਹਾ ਵਾ, ਕਿ ਪ੍ਰੋਗਰਾਮ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲਏ ਤੇ ਪਰਮਾਤਮਾ ਦਾ ਜਿਹੜਾ ਵਾ ਉਹ ਆਸ਼ੀਰਵਾਦ ਲਏ। ਜੈ ਹਨੂੰਮਾਨ, ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ ਜੀ। ਪਹਿਲਾਂ ਤਾਂ ਸਭ ਨੂੰ ਹਨੂੰਮਾਨ ਜਯੰਤੀ ਦੀ ਬਹੁਤ ਬਹੁਤ ਮੁਬਾਰਕਾਂ ਜੀ।
भी अपने साथ।
ਦੂਸਰਾ ਜੀ, ਇੱਥੇ ਜਿਹੜਾ ਆਪਾਂ ਹਨੂੰਮਾਨ ਜੀ ਦੀ ਜਯੰਤੀ ਦਾ ਮਨਾ ਰਹੇ ਹਾਂ, ਸਪੈਸ਼ਲ ਸੋਨੇ ਚਾਂਦੀ ਦਾ ਦਰਬਾਰ ਸਾਲਾਸਰ ਬਾਲਾ ਜੀ ਦਾ ਤੇ ਮਹਿੰਦੀਪੁਰ ਬਾਲਾ ਜੀ ਦਾ, ਜਲੰਧਰ ਤੋਂ ਆਏ ਆ। ਤੇ ਦੂਸਰਾ ਪੰਡੋਰੀ ਵਾਲੇ ਮਹਾਰਾਜ ਵੀ ਥੋੜੀ ਦੇਰ ਤੱਕ ਪਹੁੰਚ ਰਹੇ ਆ। ਤੇ ਬਸ ਸੰਗਤਾਂ ਨੂੰ ਇਹੀ ਹੀ ਉਮੀਦ ਹੈ ਕਿ ਇੱਥੇ ਆ ਕੇ ਉਹ ਬਸ ਵਧੀਆ ਦਰਸ਼ਨ ਕਰਨ ਮਹਾਰਾਜ ਦੇ।
ਮੈਂ ਯੁੱਧਵੀਰ ਸਿੰਘ, ਰਾਸ਼ਟਰਪਤੀ ਅਵਾਰਡੀ, ਸ਼੍ਰੀ ਗੁਰੂ ਨਾਭਾ ਦਾਸ ਪ੍ਰਧਾਨ ਮਹਾਸਮਿਤੀ ਪੰਜਾਬ। ਅੱਜ ਹਨੂੰਮਾਨ ਜਯੰਤੀ ਦੇ ਉੱਤੇ ਸਾਰਿਆਂ ਨੂੰ ਲੱਖ ਲੱਖ ਵਧਾਈ ਪੇਸ਼ ਕਰ ਰਹੇ ਹਾਂ ਔਰ ਅਸੀਂ ਗੁਰਦਾਸਪੁਰ ਦੇ ਵਿੱਚ ਪਹੁੰਚੇ ਹਾਂ, ਜਿੱਥੇ ਕਿ ਅੱਜ ਹਨੂੰਮਾਨ ਜੀ ਦਾ ਜਨਮ ਦਿਵਸ ਮਨਾਇਆ ਜਾ ਰਿਹਾ। ਬੜੀਆਂ ਰੌਣਕਾਂ ਲੱਗੀਆਂ ਨੇ, ਬੜੀ ਮਿਹਨਤ ਕੀਤੀ ਹੈ ਪਵਨ ਕੁਮਾਰ, ਰਵੀ ਕੁਮਾਰ ਜੀ ਔਰ ਸਨਾਤਨ ਜਾਗਰਣ ਧਰਮ ਵਾਲਿਆਂ ਨੇ ਪ੍ਰੋਗਰਾਮ ਕਰਕੇ ਸਾਰੇ ਸ਼ਹਿਰ ਵਿੱਚ ਖੁਸ਼ੀਆਂ ਤੇ ਖੇੜੇ ਲਿਆਂਦੇ ਆ। ਪਰਮਾਤਮਾ ਬਾਲਾ ਜੀ ਦਾ ਇਹਨਾਂ ਸਾਰਿਆਂ ਉੱਤੇ ਕਿਰਪਾ ਰੱਖੇ, ਹੱਥ ਰੱਖੇ ਔਰ ਤਰੱਕੀਆਂ ਬਖਸ਼ੇ। ਮੈਂ ਇਹਨਾਂ ਸ਼ਬਦਾਂ ਨਾਲ ਸਾਰਿਆਂ ਨੂੰ ਲੱਖ ਲੱਖ ਵਧਾਈ ਪੇਸ਼ ਕਰਦਾ।